ਚਲੋ ਜੀ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਵੀਰੋ, ਇਸ ਸਮੇਂ ਜਿਹੜਾ ਹੈਗਾ, ਜਿਵੇਂ ਮੈਂ ਪਹਿਲਾਂ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਹੁੰਦਾ ਕਿ ਆਪਦੀ ਫਸਲ ਦਾ ਜਿਹੜਾ ਹੈਗਾ ਤੁਸੀਂ ਲਗਾਤਾਰ ਨਿਰੀਖਣ ਕਰਦੇ ਰਹਿਣਾ। ਜਿੱਥੇ ਮੀਂਹਾਂ ਦੇ ਨਾਲ ਜਿਹੜਾ ਪਾਣੀ ਵੱਧ ਖੜਾ, ਉਹ ਪਾਣੀ ਜੀਰ ਜਾਣ ਤੋਂ ਬਾਅਦ ਘੱਟੋ ਘੱਟ ਜਿਹੜਾ ਤੁਸੀਂ 4-5 ਦਿਨ ਹਵਾ ਲਵਾ ਕੇ ਫੇਰ ਪਾਣੀ ਛੱਡਣਾ। ਜਦੋਂ ਪਾਣੀ ਖੇਤ 'ਚ ਇੱਕ ਵਾਰੀ ਪਾਤਾ ਤੁਸੀਂ, ਭਰਤਾ, ਉਦੋਂ ਬਾਅਦ ਫੇਰ ਆਪਾਂ ਜਦੋਂ ਪਾਣੀ ਜੀਰ ਗਿਆ, 3-4 ਦਿਨ, ਘੱਟੋ ਘੱਟ 5 ਦਿਨ ਆਪਾਂ ਜਿਹੜਾ ਗੈਪ ਪਾਉਣਾ। ਖੇਤ ਨੂੰ ਵੱਧ ਤੋਂ ਵੱਧ ਆਪਾਂ ਹਵਾ ਲਵਾਉਣੀ ਆ ਇਸ ਟਾਈਮ, ਕਿਉਂਕਿ ਹਵਾ ਦੇ ਵਿੱਚ ਨਮੀ ਦੀ ਮਾਤਰਾ ਕਾਫੀ ਆ, ਤਾਪਮਾਨ ਉੱਚਾ, ਤਾਂ ਇਹਦੇ ਵਿੱਚ ਜਿਹੜਾ ਹੈਗਾ ਬਿਮਾਰੀ ਕੀੜੇ ਮਕੌੜੇ ਵਧਣ ਤੋਂ ਰੋਕਣ ਵਾਸਤੇ ਇੱਕ ਤਾਂ ਲਗਾਤਾਰ ਖੇਤ 'ਚ ਪਾਣੀ ਨਹੀਂ ਖੜਾ ਰੱਖਣਾ। ਦੂਸਰਾ, ਯੂਰੀਆ ਬਾਰੇ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ ਕਿ ਯੂਰੀਆ ਦੀ ਜਦੋਂ ਆਪਾਂ ਡੋਜ਼ ਪਾਉਣੀ ਆ, 30-32 ਕਿਲੋ ਦੀ ਕਿਸ਼ਤ ਪਾਉਣੀ ਆ। ਆਮ ਤੌਰ ਤੇ ਕਿਸਾਨ ਵੀਰ ਜਿਹੜਾ ਇੱਕ ਥੈਲਾ ਪਾ ਦਿੰਦੇ, 30-32 ਕਿਲੋ ਦੀ ਕਿਸ਼ਤ ਪਾਉਣੀ ਆ ਤੇ ਪਾਉਣੀ ਉਦੋਂ ਆ ਜਦੋਂ ਖੇਤ ਦੇ ਵਿੱਚ ਪਾਣੀ ਨਾ ਹੋਵੇ ਜਾਂ ਬਹੁਤ ਘੱਟ ਹੋਵੇ, ਨਾ ਮਾਤਰ ਹੋਵੇ, ਤੇ ਤੀਜੇ ਦਿਨ ਪਾਣੀ ਛੱਡਣਾ, ਤਾਂ 30 ਕਿਲੋ ਯੂਰੀਆ ਤੁਹਾਨੂੰ ਪੂਰਾ ਰਿਜ਼ਲਟ ਆ ਜਿਹੜਾ ਉਹ ਦੇਊਗੀ। ਕਿਉਂਕਿ ਪਹਿਲੀ ਜਿਹੜੀ ਆਪਾਂ ਕਿਸ਼ਤ ਪਾਉਣੀ ਆ, ਉਦੋਂ ਆਪਣਾ 15 ਕੁ ਦਿਨ ਆਪਾਂ ਲਗਾਤਾਰ ਪਾਣੀ ਖੜਾ ਰੱਖਣਾ ਹੁੰਦਾ ਨਦੀਨ ਕਾਬੂ ਕਰਨ ਨੂੰ, ਉਦੋਂ ਆਪਣੀ ਮਜਬੂਰੀ ਬਣ ਜਾਂਦੀ ਹੈ। ਉਦੋਂ ਬਾਅਦ ਜਦੋਂ ਵੀ ਆਪਾਂ ਯੂਰੀਆ ਪਾਉਣੀ ਆ, ਖੇਤ 'ਚ ਪਾਣੀ ਨਾ ਹੋਵੇ, ਤੀਜੇ ਦਿਨ ਪਾਣੀ ਛੱਡਣਾ ਤੇ ਬਹੁਤ ਸੀਮਤ ਮਾਤਰਾ ਦੇ ਵਿੱਚ ਯੂਰੀਆ ਦੀ ਵਰਤੋਂ ਕਰਨੀ। ਕਈ ਥਾਵਾਂ ਤੇ ਆਪਣੇ ਵਾਹਣ ਵੀ ਚੰਗੇ ਆ, ਨਹਿਰੀ ਪਾਣੀ ਲੱਗਦਾ, ਉੱਥੇ ਵੀ ਜਿਹੜਾ ਆਪਾਂ ਤਿੰਨ ਗੱਟੇ ਜਾਂ ਪਲੱਸ ਪਾਉਣੇ ਨਾ ਯੂਰੀਆ, ਉਹ ਆਪਣੀ ਜ਼ਿਆਦਾ ਤੇ ਉਹ ਯੂਰੀਆ ਜਿਹੜੀ ਉਹੀ ਪ੍ਰੋਬਲਮ ਕ੍ਰੀਏਟ ਕਰਦੀ ਆ, ਜਿਹਦੇ ਵਿੱਚ ਕੀੜੇ ਮਕੌੜੇ ਜਾਂ ਕੋਈ ਬਿਮਾਰੀ ਪ੍ਰਤੀ। ਤੇ ਜਿੱਥੇ ਵੀ ਤੁਹਾਨੂੰ ਕੋਈ ਛੋਟਾ ਬੂਟਾ ਨਜ਼ਰ ਆਉਂਦਾ, ਤੁਹਾਡੇ ਖੇਤ ਦੇ ਵਿੱਚ ਤੁਹਾਨੂੰ ਇਹ ਸ਼ੱਕ ਪੈਂਦਾ ਕਿ ਬੌਣਾ ਵਾਇਰਸ ਦੀ ਇਹ ਸਮੱਸਿਆ, ਤਾਂ ਤੁਸੀਂ ਆਪਣੇ ਨੇੜਲੇ ਕ੍ਰਿਸ਼ੀ ਵਿਗਿਆਨ ਕੇਂਦਰ ਸੰਪਰਕ ਜ਼ਰੂਰ ਕਰਨਾ, ਉੱਥੇ ਮਾਹਰਾਂ ਨੂੰ ਇਹ ਚੈੱਕ ਕਰਵਾਉਣਾ ਤੇ ਜੋ ਜੋ ਉਹਨਾਂ ਵੱਲੋਂ ਹਦਾਇਤਾਂ ਹੋਣਗੀਆਂ, ਕਿਉਂਕਿ ਜਿਹੜੀ ਇੱਕ ਪਹਿਲਾਂ ਤਾਂ ਗਾਈਡਲਾਈਨ ਇਹ ਉਹਨਾਂ ਵੱਲੋਂ ਦਿੱਤੀ ਜਾਂਦੀ ਆ ਪੀਏਯੂ ਲੁਧਿਆਣਾ ਜਾਂ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਮਾਹਰਾਂ ਵੱਲੋਂ ਕਿ ਇੱਕ ਬੂਟੇ ਜਿਹੜੇ ਇਹ ਬੂਟੇ ਆ, ਛੋਟੇ ਬੂਟੇ ਆ, ਇਹਨਾਂ ਨੂੰ, ਬੌਣੇ ਬੂਟਿਆਂ ਨੂੰ ਖੇਤਾਂ ਚੋਂ ਕੱਢ ਕੇ ਤੇ ਬਾਹਰ ਆਪਾਂ ਨੱਪ ਦਈਏ। ਤੇ ਦੂਸਰਾ ਹੈਗਾ ਜਿਹੜਾ ਸਪਰੇਅ ਦੀ ਜੋ ਵੀ ਰਿਕਮੈਂਡੇਸ਼ਨ ਤੁਹਾਨੂੰ ਦਿੱਤੀ ਜਾਂਦੀ, ਕ੍ਰਿਸ਼ੀ ਵਿਗਿਆਨ ਕੇਂਦਰਾਂ ਨਾਲ ਤੁਸੀਂ ਸੰਪਰਕ ਕਰਨਾ। ਆਪਣੇ ਤੌਰ ਤੇ ਕਈ ਕਿਸਾਨ ਵੀਰ ਜਿਹੜੇ ਉੱਲੀਨਾਸ਼ਕ ਥੱਲੇ ਪਾ ਰਹੇ ਆ ਜਾਂ ਦਾਣੇਦਾਰ ਕੀਟਨਾਸ਼ਕ ਪਾ ਰਹੇ ਆ, ਉਹਨਾਂ ਦੀ ਵਰਤੋਂ ਬਿਲਕੁਲ ਨਹੀਂ ਕਰਨੀ ਤੇ ਘਬਰਾਉਣਾ ਨਹੀਂ ਹੈਗਾ। ਆਹ ਅਸੀਂ ਫਸਲ ਦੇਖਣ ਆਏ ਸੀਗੇ ਤੇ ਫਸਲ ਆ ਜਿਹੜੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਇਸ ਟਾਈਮ ਜਿਹੜੀ ਝੋਨੇ ਦੀ ਫਸਲ ਖੜੀ ਆ। ਕੋਈ ਕੋਈ ਟਾਵਾਂ ਟਾਵਾਂ ਬੂਟਾ ਸੀਗਾ ਤੇ ਇਹਨਾਂ ਨੇ ਜਿਹੜਾ ਕਿਸਾਨ ਵੀਰਾਂ ਨੂੰ ਇਹੀ ਦੱਸਿਆ ਕਿ ਤੁਸੀਂ ਜਿਹੜਾ ਹੈਗੇ ਇਹ ਬੂਟੇ ਖੇਤ ਚੋਂ ਬਾਹਰ ਕੱਢ ਦੇਣੇ ਆ ਤੇ ਖੇਤ ਨੂੰ ਜਿਹੜੀ ਪੂਰੀ ਹਵਾ ਲਵਾ ਦੇਣੀ ਆ ਤੇ ਉਸ ਤੋਂ ਬਾਅਦ ਜਿਹੜੇ ਰਿਕਮੈਂਡਡ ਇਨਸੈਕਟੀਸਾਈਡ ਆ ਵਾਈਟ ਬੈਕਡ ਪਲਾਂਟ ਹੋਪਰ ਵਾਸਤੇ, ਉਹਦੀ ਆਪਾਂ ਜਿਹੜੀ ਸਪਰੇਅ ਕਰ ਦੇਣੀ। ਬਹੁਤ ਬਹੁਤ ਧੰਨਵਾਦ ਜੀ।
ਠੀਕ।